ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ।
ਬਿਕਰਮਜੀਤ ਮਜੀਠੀਆ ਮੁਰਦਾਬਾਦ। ਬਿਕਰਮਜੀਤ ਮਜੀਠੀਆ ਮੁਰਦਾਬਾਦ। ਬਿਕਰਮਜੀਤ ਮਜੀਠੀਆ ਮੁਰਦਾਬਾਦ। ਬਿਕਰਮਜੀਤ ਮਜੀਠੀਆ ਮੁਰਦਾਬਾਦ। ਨਸ਼ਿਆਂ ਦਾ ਵਪਾਰੀ ਮੁਰਦਾਬਾਦ। ਨਸ਼ਿਆਂ ਦਾ ਵਪਾਰੀ ਮੁਰਦਾਬਾਦ। ਨਸ਼ਿਆਂ ਦਾ ਵਪਾਰੀ ਮੁਰਦਾਬਾਦ। ਬਿਕਰਮਜੀਤ ਮਜੀਠੀਆ ਮੁਰਦਾਬਾਦ। ਬਿਕਰਮਜੀਤ ਮਜੀਠੀਆ ਮੁਰਦਾਬਾਦ।
ਅੱਜ ਇੱਥੇ ਬਿਕਰਮਜੀਤ ਸਿੰਘ ਮਜੀਠੀਆ ਜੋ ਆ ਰਿਹਾ ਹੈ, ਉਹਦੇ ਰੋਸ ਦੇ ਵਿੱਚ ਸਾਡੀ ਸਾਰੀ ਹਲਕਾ ਮਲੋਟ ਦੀ ਟੀਮ ਨੇ ਅੱਜ ਉਹਦੇ ਵਿਰੁੱਧ ਦੇ ਵਿੱਚ, ਉਹ ਕਾਹਦੇ ਵਾਸਤੇ ਇੱਥੇ ਆਈ ਆ ਜੀ ਨੇ ਨਸ਼ਿਆਂ ਦਾ ਵਪਾਰੀ ਹੈ ਉਹ, ਅੱਜ ਮਲੋਟ ਦੇ ਵਿੱਚ ਉਹਨੂੰ ਆਉਣਾ ਹੀ ਨਹੀਂ ਚਾਹੀਦਾ ਸੀ। ਉਹਨੂੰ ਸ਼ਰਮ ਵਾਲੀ ਗੱਲ ਹੈ ਜੋ ਅੱਜ ਮਲੋਟ ਦੇ ਵਿੱਚ ਆ ਰਿਹਾ ਹੈ। ਉਹਦੇ ਵਾਸਤੇ ਸਾਡੇ ਮਲੋਟ ਹਲਕੇ ਦੇ ਜਿੰਨੇ ਵੀ ਵਰਕਰ, ਪਬਲਿਕ ਅੱਜ ਉਹਦੇ ਵਿਰੁੱਧ ਦੇ ਵਿੱਚ ਰੋਸ ਪ੍ਰਗਟ ਕਰ ਰਹੇ ਹੈ ਬਠਿੰਡਾ ਚੌਕ ਦੇ ਵਿੱਚ। ਉਹਨੂੰ ਇੱਥੇ ਨਹੀਂ ਆਉਣਾ ਚਾਹੀਦਾ ਹੈ, ਵਾਪਸ ਮੁੜਨ ਜਾਣਾ ਚਾਹੀਦਾ ਹੈ। ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਉਹਦਾ ਡਟ ਕੇ ਵਿਰੋਧ ਕਰੋ। ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਦੀ, ਜਿਨ੍ਹਾਂ ਨੇ ਘਰ ਦੇ ਘਰ ਉਜਾੜ ਦਿੱਤੇ, ਉਹ ਅੱਜ ਸਾਡੇ ਮਲੋਟ ਦੇ ਵਿੱਚ ਕੀ ਲੈਣ ਆ ਰਿਹਾ ਹੈ?
ਨਸ਼ਿਆਂ ਦਾ ਵਪਾਰੀ ਨਸ਼ਿਆਂ ਦਾ ਵਪਾਰੀ ਮਜੀਠੀਆ ਨਸ਼ਿਆਂ ਦਾ ਵਪਾਰੀ
ਮੁਰਦਾਬਾਦ। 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 ਮੁਰਦਾਬਾਦ।
ਨਸ਼ੇ ਦਾ ਵਪਾਰੀ ਹੈ ਜਿਹਨੇ ਸਾਰਾ ਮਾਝਾ ਖਤਮ ਕਰਤਾ, ਉਹਨੂੰ ਉਹ ਇੱਥੇ ਅੱਜ ਮਲੋਟ ਚ ਆ ਰਿਹਾ, ਉਹਦੇ ਵਿਰੋਧ ਚ ਅਸੀਂ ਨਾਅਰੇ ਲਾ ਰਹੇ ਹਾਂ ਜੀ।
ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ।